ਆਮ ਆਦਮੀ ਪਾਰਟੀ ਦੇ ਵਿਧਾਇਕ raman arora ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਇਹਦੇ ਕੁਝ ਕਾਰਨ ਸਾਹਮਣੇ ਆ ਰਹੇ ਨੇ ਔਰ ਉਹਨਾਂ ਕਾਰਨਾਂ ਦੇ ਵਿੱਚ ਮੀਡੀਆ ਰਿਪੋਰਟਸ ਦੇ ਮੁਤਾਬਕ, ਸੂਤਰਾਂ ਮੁਤਾਬਕ ਬਹੁਤ ਵੱਡੀ ਗੇਮ ਘੁੰਮੀ ਨਜ਼ਰ ਆ ਰਹੀ ਹੈ। ਦਰਅਸਲ ਮੀਡੀਆ ਰਿਪੋਰਟਸ ਮੁਤਾਬਕ ਇਹ ਕਿਹਾ ਜਾਣ ਲੱਗਿਆ ਕਿ ਹੁਣ raman arora ਦੇ ਨਜ਼ਦੀਕੀ ਵਿਅਕਤੀ ਉਹਨਾਂ ਦੇ ਖਿਲਾਫ ਭੁਗਤ ਸਕਦੇ ਨੇ। ਐਵੇਂ ਕਿਉਂ ਕਿਹਾ ਜਾ ਰਿਹਾ? ਇਹਦਾ ਇੱਕ ਕਾਰਨ ਹੈ। ਇੱਕ ਨਿਊਜ਼ ਆਰਟੀਕਲ ਦੇ ਵਿੱਚ ਇਹ ਸਾਫ਼ ਲਿਖਿਆ ਗਿਆ ਹੈ ਕਿ ਐਂ ਦੇ ਅਸਾਰ ਬਣਦੇ ਪਏ ਹੈ ਕਿ ਕੁਝ ਅਧਿਕਾਰੀ ਜਿਹੜੇ ਕਥਿਤ ਤੌਰ ਤੇ raman arora ਦੇ ਬੜੇ ਕਰੀਬੀ ਦੱਸੇ ਜਾਂਦੇ ਸੀ, ਉਹ ਹੁਣ ਸਰਕਾਰੀ ਗਵਾਹ ਬਣ ਸਕਦੇ ਨੇ raman arora ਦੇ ਖਿਲਾਫ। ਇੱਥੋਂ ਤੱਕ ਵੀ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ ਕਿ ਕੁਝ ਅਧਿਕਾਰੀ ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਉੱਤੇ ਵਿਜੀਲੈਂਸ ਦੀ ਗਾਜ ਡਿੱਗ ਸਕਦੀ ਸੀ ਔਰ ਉਹ ਸੰਭਾਵੀ ਤੌਰ ਤੇ ਆਉਂਦੇ ਸਮੇਂ ਵਿੱਚ ਸਰਕਾਰੀ ਗਵਾਹ ਬਣ ਸਕਦੇ ਨੇ। ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। raman arora ਦੇ ਪੀਏ ਬਾਰੇ ਵੀ ਇਸ ਆਰਟੀਕਲ ਦੇ ਵਿੱਚ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਹੈ। ਬਹੁਤ ਸਾਰੇ ਤੱਥ ਸੂਤਰਾਂ ਮੁਤਾਬਕ ਸਾਹਮਣੇ ਆ ਰਹੇ ਨੇ। ਦਰਅਸਲ ਇਸ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਪੰਜਾਬ ਸਰਕਾਰ ਅਤੇ ਵਿਜੀਲੈਂਸ ਵੱਲੋਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤੇ ਗਏ ਆਮ ਆਦਮੀ ਪਾਰਟੀ ਦੇ ਵਿਧਾਇਕ raman arora ਖਿਲਾਫ ਕਈ ਸਰਕਾਰੀ ਅਧਿਕਾਰੀ ਆਉਣ ਵਾਲੇ ਸਮੇਂ ਵਿੱਚ ਆਪਣਾ ਬਚਾਅ ਕਰਨ ਵਾਸਤੇ ਸਰਕਾਰੀ ਗਵਾਹ ਬਣ ਸਕਦੇ ਨੇ। ਲਿਖਿਆ ਗਿਆ ਕਿ ਵਿਜੀਲੈਂਸ ਬਿਊਰੋ ਦਾ ਸ਼ਿਕੰਜਾ ਲਗਾਤਾਰ raman arora ਦੇ ਨਜ਼ਦੀਕੀਆਂ ਦੇ ਉੱਤੇ ਵੱਧਦਾ ਜਾ ਰਿਹਾ ਹੈ ਔਰ raman arora ਇਸ ਸਮੇਂ ਵਿਜੀਲੈਂਸ ਬਿਊਰੋ ਦੇ ਕੋਲ ਰਿਮਾਂਡ ਤੇ ਨੇ। ਵਿਜੀਲੈਂਸ ਬਿਊਰੋ ਇਸ ਸਮੇਂ raman arora ਦੇ ਨਜ਼ਦੀਕੀਆਂ ਤੋਂ ਪੁੱਛ ਪੜਤਾਲ ਵੀ ਕਰਨਾ ਚਾਹੁੰਦੀ ਹੈ ਔਰ raman arora ਤੋਂ ਤਾਂ ਪੁੱਛ ਪੜਤਾਲ ਕਰ ਹੀ ਰਹੀ ਹੈ। ਲਿਖਿਆ ਗਿਆ ਕਿ ਭ੍ਰਿਸ਼ਟਾਚਾਰ ਦੇ ਇਸ ਸਕੈਂਡਲ ਦੇ ਵਿੱਚ raman arora ਨਾਲ ਰਹਿਣ ਵਾਲੇ ਲਗਭਗ ਇੱਕ ਦਰਜਨ ਦੇ ਕਰੀਬ ਲੋਕ ਸਰਕਾਰੀ ਗਵਾਹ ਬਣ ਸਕਦੇ ਨੇ ਔਰ ਇਹ ਵੀ ਲਿਖਿਆ ਗਿਆ ਕਿ ਇਸ ਦੇ ਵਿੱਚ raman arora ਦਾ ਇੱਕ ਖਾਸਮ ਖਾਸ ਪੁਲਿਸ ਅਧਿਕਾਰੀ ਵੀ ਸ਼ਾਮਿਲ ਹੈ, ਕਿਉਂਕਿ ਵਿਜੀਲੈਂਸ ਬਿਊਰੋ ਇਸ ਪੁਲਿਸ ਅਧਿਕਾਰੀ ਨੂੰ ਵੀ ਤਲਬ ਕਰਨ ਦੀ ਤਿਆਰੀਆਂ ਕਰ ਰਹੀ ਸੀ। ਔਰ ਇਹ ਵੀ ਲਿਖਿਆ ਗਿਆ ਕਿ raman arora ਦੇ ਪੀਏ ਰੋਹਿਤ ਕਪੂਰ ਨੂੰ ਵੀ ਸ਼ਿਕੰਜੇ ਵਿੱਚ ਲਿਆ ਜਾ ਸਕਦਾ ਹੈ। ਹਾਲਾਂਕਿ ਰੋਹਿਤ ਕਪੂਰ ਦੇ ਘਰ ਵੀ ਛਾਪੇਮਾਰੀ ਕੀਤੀ ਜਾਂਦੀ ਹੈ ਔਰ ਇਹ ਵੀ ਲਿਖਿਆ ਗਿਆ ਕਿ ਰੋਹਿਤ ਕਪੂਰ ਵੀ ਕਾਫੀ ਰਾਜ਼ ਆਉਣ ਵਾਲੇ ਸਮੇਂ ਵਿੱਚ ਉਗਲ ਸਕਦਾ ਹੈ। ਦੱਸਿਆ ਜਾਂਦਾ ਹੈ ਕਿ ਪੀਏ ਪਹਿਲਾਂ ਭਾਜਪਾ ਆਗੂ ਦਾ ਨਜ਼ਦੀਕੀ ਰਹਿ ਚੁੱਕਿਆ। ਇਹ ਵੀ ਲਿਖਿਆ ਗਿਆ ਕਿ raman arora ਦੇ ਦਫ਼ਤਰ ਦੇ ਵਿੱਚ ਅਤੇ ਰਿਹਾਇਸ਼ ਤੇ ਜੋ ਵੀ ਕੋਈ ਡੀਲ ਫਾਈਨਲ ਹੁੰਦੀ ਸੀ, ਉਹ ਸਾਰੀ ਇਸ ਜਾਣਕਾਰੀ ਮੁਤਾਬਕ ਪੀਏ ਨੂੰ ਪਤਾ ਹੁੰਦੀ ਸੀ। ਸੰਭਾਵੀ ਤੌਰ ਤੇ ਆਪਣਾ ਬਚਾਅ ਕਰਨ ਵਾਸਤੇ ਹਰ ਕੋਈ ਕੁਝ ਨਾ ਕੁਝ ਕਰਦਾ ਹੈ ਔਰ ਇੱਥੇ ਵੀ ਇਹੀ ਸੂਤਰਾਂ ਮੁਤਾਬਕ ਸਮਝਿਆ ਜਾ ਰਿਹਾ ਕਿ ਆਉਂਦੇ ਸਮੇਂ ਵਿੱਚ ਹੋਰ ਵੱਡੇ ਤੱਥ ਸਾਹਮਣੇ ਆ ਸਕਦੇ ਨੇ। ਹੁਣ ਆਉਂਦੇ ਆ ਕਿ ਨਹੀਂ ਆਉਂਦੇ, ਇਹਨਾਂ ਸੂਤਰਾਂ ਦੇ ਵਿੱਚ ਕਿੰਨਾ ਕੁ ਦਮ ਹੈ, ਉਹ ਵਕਤ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।